ਸਤਿ ਸ਼੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ। ਲੈ ਇੱਕ ਟੌਪ ਦਾ ਨਗੀਨਾ ਦਿਖਾਉਣ ਲੱਗਾ ਸੱਜਣੋ। ਤੀਜਾ ਸੂਆ ਝੋਟੀ ਆ। ਲੈ ਦੇਖ ਸਕਦੇ ਹੋ, ਸਿੰਗ ਕੁੰਡੀ ਸਕੀਨ ਝੋਟੀ ਆ, ਮੱਥੇ ਤੇ ਥੋੜਾ ਜਿਹਾ ਫੂਲ ਆ ਸੱਜਣੋ, ਦੇਖ ਸਕਦੇ ਹੋ। ਬਿਲਕੁਲ ਪਤਲੇ ਪਿੰਡੇ ਦੀ ਝੋਟੀ ਆ ਸੱਜਣੋ, ਦੇਖ ਸਕਦੇ ਹੋ। ਮੈਂ ਮੂਰੇ ਗਾੜੀ ਪਸਾੜੀ ਦਿਖਾ, ਮੂਰੇ ਲੇਵੇ ਤੇ ਮਾਰ ਕੈਮਰਾ। ਅੱਗੇ ਦੋ ਢਾਈ ਲੀਟਰ ਦੀ ਗਾੜੀ ਆ, ਢਾਈ ਦੀ ਹੋਊ ਸੱਜਣੋ, ਮਿਣੀ ਤਾਂ ਹੈ ਨਹੀਂ, ਅੰਦਾਜ਼ੇ ਨਾਲ ਢਾਈ ਦੀ ਕਹਿ ਸਕਦੇ ਆ। ਤੇ ਮਗਰ ਮਾਰ ਲੇਵੇ ਤੇ ਕੈਮਰਾ। ਪਿੱਠ ਪੁੜੇ ਦੀ ਚੰਗੀ ਆ, ਉੱਪਰ ਪਿੱਠ ਪੁੜਾ ਦਿਖਾ, ਪਿੱਠ ਪੁੜਾ ਉੱਪਰੋਂ ਇੱਥੋਂ। ਹਾਂ, ਪਿੱਠ ਪੁੜੇ ਦੀ ਚੰਗੀ ਆ। ਲੈ ਲੇਵਾ ਸੱਜਣੋ ਉੱਪਰ ਤੋਂ ਲੈ ਕੇ ਥੱਲੇ ਤੱਕ ਫੁੱਲ ਆ ਲੇਵਾ, ਲੈ ਦੇਖ ਸਕਦੇ ਹੋ ਸੱਜਣੋ। ਲੈ ਦਿਖਾ ਹੁਣ, ਮਾਰ ਕੈਮਰਾ, ਦੇਖ ਸਕਦੇ ਹੋ ਸੱਜਣੋ। ਤੇ ਇਹ ਪਿਛਲੇ ਸੂਏ ਗੱਭਣ ਆਪਾਂ ਦੀ ਗਈ ਹੋਈ ਆ ਸੱਜਣੋ, ਸੱਤ ਮਹੀਨਿਆਂ ਦੀ ਗੱਭਣ, ਥੱਲੇ ਦਸ ਲੀਟਰ ਦੁੱਧ ਮਣਿਆ ਕੇ ਦਿੱਤੀ ਤੀ, ਮਗਰ ਕੱਟਾ ਦੀ ਪਿਛਲੇ ਸਾਲ, ਐਤਕੀਂ ਵੀ ਕੱਟਾ। ਤੇ ਚੰਗੀ ਬਹੁਤ ਆ ਸੱਜਣੋ, ਆਪੇ ਦੁੱਧੋਂ ਛੱਡੀ ਦੀ ਬਾਈ ਨੇ ਦੋ ਮਹੀਨੇ ਪਹਿਲਾਂ, ਤੇ ਹੁਣ ਤਿਆਰ ਹੋਈ ਤੇ ਆਪਾਂ ਨੂੰ ਫੇਰ ਫੋਨ ਮਾਰਤਾ, ਸੂਣ ਤੋਂ ਪਹਿਲਾਂ ਆਈ ਹੋਈ ਆ, ਜੇਰ ਜੂਰ ਐਨ ਓਕੇ ਪਈ ਹੋਈ ਆ। ਤੇ ਇਹਦਾ ਐਤਕੀਂ ਵੀ ਸੱਜਣੋ ਇਹਦਾ ਹੁਣ ਪੰਜਵਾਂ ਦਿਨ ਸੂਈ ਨੂੰ ਆ, ਬਾਰਾਂ ਲੀਟਰ ਦੁੱਧ ਤਿਆਰ ਆ। ਕੋਈ ਵੀ ਵੀਰ ਸੱਜਣ ਦੋ ਡੰਗ ਚੋਵੇ, ਚਾਰ ਡੰਗ ਚੋਵੇ। ਤੇ ਐਤਕੀਂ ਵੀ ਪੰਦਰਾਂ ਸੋਲਾਂ ਲੀਟਰ ਦੁੱਧ ਪਾਉਣਾ ਸੱਜਣੋ ਇਹਨੇ। ਤੇ ਐਤਕੀਂ ਪੰਜਵਾਂ ਦਿਨ ਸੂਈ ਨੂੰ ਆ, ਬਾਰਾਂ ਲੀਟਰ ਦੁੱਧ ਤਿਆਰ ਆ, ਪੰਦਰਾਂ ਸੋਲਾਂ ਲੀਟਰ ਦੁੱਧ ਆਰਾਮ ਤੇ ਆਸਾਨੀ ਨਾਲ ਪਾਉਣਾ ਐਤਕੀਂ ਵੀ। ਤੇ ਦੁੱਧੋਂ ਆਪ ਛੱਡਣੀ ਪੈਂਦੀ ਆ ਸੱਜਣੋ, ਇਹੀ ਖਾਸੀਅਤ ਆ ਇਹ ਚ। ਇਹਦਾ ਮੁੱਲ ਹੈਗਾ ਇੱਕ ਬਾਈ ਕਰਦੇ ਆ ਤੇ ਇੱਕ ਅਠਾਰਾਂ ਹੀ ਦੇ ਦਾਂਗੇ। ਮੌਕੇ ਤੇ ਜਿਹੜਾ ਵੀ YouTube channel ਨੂੰ ਦੇਖ ਕੇ ਆਊਗਾ, ਆਪਾਂ ਮਾਣ ਤਾਣ ਜ਼ਰੂਰ ਕਰਾਂਗੇ। ਕੋਈ ਵੀ ਵੀਰ ਸੱਜਣ ਆਵੇ, ਦੋ ਡੰਗ ਚੋਵੇ ਭਾਵੇਂ ਚਾਰ ਡੰਗ ਚੋਵੇ। ਤੇ ਮਗਰ ਕੱਟਾ ਅੱਜ ਪੰਜਵਾਂ ਦਿਨ ਸੂਈ ਨੂੰ ਆ। ਤੇ ਆਪਣਾ ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ ਆ। ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠਾਈ ਸੱਠ ਇੱਕ ਸੌ ਬਾਰਾਂ। ਤੇ ਜੇ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।